Jvs times ਨਾਲ ਜੁੜੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਆਪਣਾ ਜਗੀਰ ਆਜ਼ਾਦ। ਦਰਸ਼ਕੋ, ਇਸ ਵਕਤ ਮੈਂ ਨਿਹਾਲ ਸਿੰਘ ਵਾਲਾ ਦੇ GNA immigration service centre ਦੇ ਵਿੱਚ ਮੌਜੂਦ ਹਾਂ ਔਰ ਮੇਰੇ ਨਾਲ ਇੱਥੋਂ ਦੇ MD Gurpreet ਔਰ ਮਨਵੀਰ ਗਿੱਲ ਮੇਰੇ ਨਾਲ ਮੌਜੂਦ ਨੇ ਤੇ ਅੱਜ ਆਪਾਂ ਇਮੀਗ੍ਰੇਸ਼ਨ ਦੇ ਸੰਬੰਧਿਤ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀਆਂ ਵੱਖ-ਵੱਖ ਨਿਊਜ਼ਾਂ ਨੂੰ ਲੈ ਕੇ ਅਫਵਾਹਾਂ ਵੀ ਨੇ ਕਿ ਜੋ ਕੈਨੇਡਾ ਦੇ ਵੀਜ਼ੇ ਆ ਉਹ ਰੁਕ ਗਏ ਨੇ ਜਾਂ ਸਟੂਡੈਂਟ ਨੂੰ ਲੈ ਕੇ, ਉਹ ਸਾਰੀਆਂ ਤਮਾਮ ਗੱਲਾਂ, ਕਿਸ ਤਰ੍ਹਾਂ ਦਾ ਜਿਹੜਾ ਹੁਣ ਚੱਲ ਰਿਹਾ ਪ੍ਰੋਸੈਸ, ਉਹਦੇ ਬਾਰੇ ਗੱਲਬਾਤ ਕਰਾਂਗੇ। ਤਾਂ ਸਭ ਤੋਂ ਪਹਿਲਾਂ ਮਨਵੀਰ ਔਰ ਗੁਰਪ੍ਰੀਤ, ਤੁਹਾਡਾ Jvs time ਤੇ ਸਵਾਗਤ ਹੈ ਜੀ ਦੋਨਾਂ ਦਾ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਮਨਵੀਰ ਜੀ, ਤੁਹਾਡੇ ਨਾਲ ਗੱਲਬਾਤ ਕਰਦੇ। ਤੁਸੀਂ ਕੈਨੇਡਾ ਦੇ ਵਿੱਚ ਰਹਿ ਕੇ ਆਏ ਹੋ। ਪਹਿਲਾਂ ਦਰਸ਼ਕਾਂ ਦੇ ਨਾਲ ਉਹ ਸਾਂਝਾ ਜ਼ਰੂਰ ਕਰੋ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ, ਕਿਉਂਕਿ ਬੱਚਿਆਂ ਨੂੰ ਲੱਗਦਾ ਕਿ ਉੱਧਰ ਚਲੇ ਜਾਂਦੇ ਨੇ, ਪਰ ਕਈ ਵਾਰ ਕੀ ਹੁੰਦਾ ਕਿ ਇੱਥੋਂ ਚਲੇ ਤਾਂ ਜਾਂਦੇ ਨੇ ਪਰ ਉੱਧਰ ਸੈਟਲਮੈਂਟ ਨਹੀਂ ਆਉਂਦੀ।
ਹਾਂਜੀ, ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ, ਜਿਵੇਂ ਤੁਸੀਂ ਆਲਰੇਡੀ ਦਰਸ਼ਕਾਂ ਨੂੰ ਦੱਸ ਹੀ ਦਿੱਤਾ ਵੀ ਮੈਂ ਕੈਨੇਡਾ ਤੋਂ ਆਇਆ ਹੈਗਾ। ਮੈਨੂੰ ਤਕਰੀਬਨ 10-11 ਸਾਲ ਉੱਥੇ ਮੈਂ ਲਾਏ ਆ, ਸਪੈਂਡ ਕੀਤੇ। ਮੈਂ ਪਹਿਲਾਂ ਮੈਨੀਟੋਬਾ ਦੇ ਵਿਨੀਪੈਗ 'ਚ ਰਹਿੰਦਾ ਸੀ, ਕੁਛ ਕੁ ਟਾਈਮ ਬਾਅਦ ਚੋਂ ਮੈਂ ਅਲਬਰਟਾ ਦੇ ਕੈਲਗਰੀ ਸ਼ਹਿਰ 'ਚ ਵੀ ਰਿਹਾ। ਤੇ ਜਿਵੇਂ ਤੁਸੀਂ ਗੱਲ ਕੀਤੀ ਹੈਗੀ ਆ ਵੀ ਐਕਸਪੀਰੀਅੰਸ ਦੀ, ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਹੈ ਕੈਨੇਡਾ 'ਚ। ਮੈਂ ਕੋਈ ਕੈਨੇਡਾ ਨੂੰ ਮਾੜਾ ਨਹੀਂ ਕਹਿੰਦਾ। ਜਿਵੇਂ ਬਹੁਤ ਲੋਕ ਕਹਿੰਦੇ ਨੇ ਵੀ ਬਹੁਤ ਜਦੋਂ ਇੱਥੋਂ ਉੱਧਰ ਚਲੇ ਜਾਂਦੇ ਆ ਉਦੋਂ ਇੰਡੀਆ ਨੂੰ ਮਾੜਾ ਕਹਿਣ ਲੱਗ ਜਾਂਦੇ ਆ, ਤੇ ਜਦੋਂ ਇੱਧਰ ਆ ਜਾਂਦੇ ਆ ਉਦੋਂ ਕੈਨੇਡਾ ਨੂੰ ਮਾੜਾ ਕਹਿਣ ਲੱਗ ਜਾਂਦੇ ਆ। ਹਰੇਕ ਚੀਜ਼ ਦੇ ਨਾ ਪੋਜ਼ਿਟਿਵ ਪੱਖ ਦੇ ਨਾਲ ਨਾਲ ਨੈਗੇਟਿਵ ਪੱਖ ਵੀ ਹੈਗੇ ਆ, ਹਨਾ ਜੀ। ਜਿਵੇਂ ਤੁਸੀਂ ਗੱਲ ਕੀਤੀ ਆ, ਮੈਂ ਇਹ ਨਹੀਂ ਕਹਿੰਦਾ ਵੀ ਉੱਥੇ ਬਹੁਤ ਹਾਲਾਤ ਮਾੜੇ ਆ ਜਾਂ ਬਹੁਤ ਹੀ ਮਾੜਾ ਹੈ, ਬਹੁਤ ਬੁਰਾ ਹਾਲ ਆ, ਇਹੋ ਜਿਹਾ ਕੁਛ ਨਹੀਂ। ਚੱਲਦੀ ਜ਼ਿੰਦਗੀ 'ਚ ਉਤਾਰ ਚੜ੍ਹਾਅ ਆਉਂਦੇ ਹੀ ਰਹਿੰਦੇ ਆ ਜੀ, ਠੀਕ ਹੈ ਨਾ ਜੀ। ਜਿਹੜਾ ਆਹ ਕੋਵਿਡ ਤੋਂ ਬਾਅਦ ਥੋੜ੍ਹਾ ਜਿਹਾ ਰਿਸੈਸ਼ਨ ਦਾ ਟਾਈਮ ਆ, ਉਹ ਇਕੱਲੇ ਕੈਨੇਡਾ 'ਚ ਨਹੀਂ, ਸਾਰੀ ਦੁਨੀਆ 'ਚ ਹੀ ਆਇਆ, ਠੀਕ ਹੈ ਨਾ ਜੀ। ਥੋੜ੍ਹਾ ਜਿਹਾ ਫਰਕ ਪਿਆ ਹੈ ਕੰਮਾਂ ਨੂੰ ਲੈ ਕੇ, ਥੋੜ੍ਹਾ ਜਿਹਾ ਫਰਕ ਹੈਗਾ। ਮੈਂ ਇਹ ਨਹੀਂ ਕਹਿੰਦਾ ਵੀ ਉੱਥੇ ਫਰਕ ਨਹੀਂ, ਫਰਕ ਹੈਗਾ, ਪਰ ਇੰਨਾ ਵੀ ਬੁਰਾ ਹਾਲ ਨਹੀਂ ਜਿੰਨਾ ਸਾਰੇ ਜਣੇ ਕਹਿ ਰਹੇ ਆ ਵੀ ਉੱਥੇ ਬਹੁਤ ਜ਼ਿਆਦਾ ਬੁਰਾ ਹਾਲ ਆ, ਫੇਕ ਨਿਊਜ਼ ਨੂੰ ਲੈ ਕੇ।
ਮਤਲਬ ਫੇਕ ਨਿਊਜ਼ ਨੂੰ ਲੈ ਕੇ ਜਾਂ ਲੋਕਾਂ ਦੇ
ਹਾਂਜੀ, ਜਿਵੇਂ ਸਟੂਡੈਂਟਸ ਬਾਰੇ ਆਪਾਂ ਗੱਲ ਕਰਦੇ ਆ, ਉੱਥੇ ਕੋਈ ਇੰਨਾ ਵੀ ਔਖਾ ਨਹੀਂਗਾ ਵੀ ਉੱਥੇ ਕੰਮ ਨਹੀਂ ਮਿਲਦੇ ਜਾਂ ਐਰਾ ਵਗੈਰਾ, ਜਿਵੇਂ ਵੀ ਆਪਾਂ ਨਿਊਜ਼ਾਂ ਨੇ ਰੋਜ਼ ਸੁਣਦੇ ਆ, ਹਨਾ, ਜੋ ਵੀ ਹੈ, ਇੰਨਾ ਕੋਈ ਬੁਰਾ ਹਾਲ ਨਹੀਂ।
ਜੋ ਵੀ ਜੀ
ਪਰ ਥੋੜ੍ਹਾ ਜਿਹਾ ਇਹ ਆ ਵੀ ਆਪਦਾ ਸੋਚ ਸਮਝ ਕੇ ਫੈਸਲੇ ਲੈਣ। ਇੱਕ ਆਪਣੀ ਹੋਰ ਬਹੁਤ ਵੱਡੀ ਗੱਲ ਪਾਈ ਜਾਂਦੀ ਹੈ, ਜਿਵੇਂ ਕਹਿੰਦੇ ਵੀ ਕੁਛ ਕੁ ਥਾਵਾਂ ਤੇ ਹੀ ਚਲੇ ਜਾਂਦੇ, ਜਿਵੇਂ ਪਹਿਲਾਂ ਟੋਰਾਂਟੋ ਬਾਰੇ ਸੀਗਾ ਵੀ ਟੋਰਾਂਟੋ ਹੀ ਇਕੱਲਾ, ਟੋਰਾਂਟੋ 'ਚ ਹੀ ਜ਼ਿਆਦਾ, ਇਕੱਲਾ ਕੈਨੇਡਾ ਖਣੀ ਹੋਰ ਟੋਰਾਂਟੋ ਜਾਂ ਵੈਨਕੂਵਰ, ਸਰੀ ਤੋਂ ਇਲਾਵਾ ਖਣੀ ਹੋਰ ਕਿਤੇ ਕੋਈ ਕੈਨੇਡਾ ਹੈ ਨਹੀਂ। ਬਹੁਤ ਇਹੋ ਜਿਹੀਆਂ ਜਗ੍ਹਾ ਹੈ ਜਿੱਥੇ ਸਟੂਡੈਂਟਸ ਪੱਕੇ ਵੀ ਛੇਤੀ ਹੋ ਸਕਦੇ ਆ, ਕੰਮ ਵੀ ਵਧੀਆ ਮਿਲਦਾ ਹੈ। ਸਿਰਫ ਇੱਕ ਲੋੜ ਹੁੰਦੀ ਆ ਵੀ ਆਪਾਂ ਜਗ੍ਹਾ ਨੂੰ ਚੂਜ਼ ਕਰਨ ਦੀ। ਆਪਾਂ ਨੂੰ ਕਿਸੇ ਦੇ ਪਿੱਛੇ ਵੇਖ ਕੇ ਜਾਂ ਕਿਸੇ ਦੇ ਵੀ ਮਗਰ ਲੱਗ ਕੇ ਆਪਾਂ ਨੂੰ ਸਿਰਫ ਇੱਕ ਥਾਂ ਤੇ ਜਾ ਕੇ ਨਹੀਂ ਡਿੱਗਣਾ ਚਾਹੀਦਾ ਵੀ ਮੈਂ ਇਕੱਲਾ ਟੋਰਾਂਟੋ ਜਾਣਾ ਹੈ ਜਾਂ ਮੈਂ ਇਕੱਲਾ ਸਰੀ ਜਾਣਾ ਹੈ ਜਾਂ ਵੈਨਕੂਵਰ ਜਾਣਾ ਹੈ, ਇਹ ਨਹੀਂ ਮੇਰੇ ਹਿਸਾਬ ਨਾਲ ਕਰਨਾ ਚਾਹੀਦਾ।
ਜੀ।
ਜਿਵੇਂ ਹਰੇਕ ਪ੍ਰੋਵਿੰਸ ਦੇ ਉੱਥੇ ਅਲੱਗ-ਅਲੱਗ ਰੂਲ ਹੈਗਾ ਹੈ ਨਾ, ਵੱਖਰਾ ਵੱਖਰਾ ਸਿਸਟਮ ਆ। ਜਿਵੇਂ ਅੱਜ ਤੋਂ ਥੋੜੇ ਕੁ ਸਾਲ ਪਹਿਲਾਂ ਜਿਵੇਂ ਤੁਸੀਂ ਦੇਖਿਆ ਹੋਵੇ, ਮੈਨੀਟੋਬਾ ਚ, ਵਿਨੀਪੈਗ ਚ ਬਹੁਤ ਛੇਤੀ ਪੀਆਰ ਹੋ ਜਾਂਦੇ ਸੀਗੇ, ਹਨਾ ਜੀ। ਇਸ ਤਰੀਕੇ ਨਾਲ ਹੁਣ ਵੀ ਜੇ ਆਪਾਂ ਕੁਛ ਕੁ ਜਗ੍ਹਾ ਨੂੰ ਛੱਡ ਕੇ, ਜਿਵੇਂ ਮੇਨ ਜਗ੍ਹਾ ਜਿਨ੍ਹਾਂ ਦੇ ਮੈਂ ਨਾਂ ਲਏ ਹੈਗੇ, ਉਹਨਾਂ ਨੂੰ ਜੇ ਛੱਡ ਕੇ ਆਪਾਂ ਕਿਤੇ ਹੋਰ ਜਗ੍ਹਾ ਜਾ ਕੇ ਪੜ੍ਹਾਈ ਕਰਾਂਗੇ ਜਾਂ ਉੱਥੇ ਜਾ ਕੇ ਵਰਕ ਪਰਮਿਟ ਲਵਾਂਗੇ, ਉੱਥੇ ਪੀਆਰ ਅਪਲਾਈ ਕਰਾਂਗੇ, ਤਾਂ ਬਹੁਤ ਛੇਤੀ ਬੱਚੇ ਪੀਆਰ ਹੋ ਜਾਂਦੇ ਆ। ਜਿਵੇਂ ਅਲਬਰਟਾ ਦੇ ਕਈ ਸ਼ਹਿਰ ਆ, ਜਿਵੇਂ ਰੈੱਡ ਡੀਅਰ ਹੋ ਗਿਆ, ਹੋਰ ਛੋਟੇ-ਛੋਟੇ ਕਾਫੀ ਸ਼ਹਿਰ ਆ, ਨਿੱਕੇ ਨਿੱਕੇ ਟਾਊਨ ਵੀ ਕਹਿ ਸਕਦੇ ਆ, ਉੱਥੇ ਜਾ ਕੇ ਸਰਕਾਰੀ ਕਾਲਜ ਵੀ ਅਵੇਲੇਬਲ ਹੈਗੇ ਆ, ਵਰਕ ਪਰਮਿਟ ਵੀ ਮਿਲਦਾ ਹੈ। ਤਾਂ ਮੇਰੇ ਹਿਸਾਬ ਨਾਲ ਕੋਈ ਏਡਾ ਬੁਰਾ ਹਾਲ ਨਹੀਂ ਹੈ ਜਿੰਨਾ ਅੱਜ ਕੱਲ੍ਹ ਸੁਣਨ ਚ ਆ।
ਤੁਹਾਡਾ ਐਕਸਪੀਰੀਅੰਸ ਆ ਬਹੁਤ ਮਤਲਬ ਵਧੀਆ ਹੈਗਾ ਵੀ।
ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਹੈ ਜੀ, ਸੌਰੀ ਤੁਹਾਡੀ ਗੱਲ ਵਿੱਚ।
ਇੰਨੇ ਮਾੜੇ ਹਾਲਾਤ ਨਹੀਂ ਹੈ ਵੀ ਜਿੰਨੇ ਲੋਕ ਕਹਿ ਰਹੇ ਆ।
ਕਹਿ ਰਹੇ ਆ, ਇੰਨਾ ਕੋਈ ਮਾੜੇ ਹਾਲਾਤ ਨਹੀਂ, ਬਹੁਤ ਵਧੀਆ। ਮੈਂ ਅੱਜ ਕੱਲ ਇੱਕ ਨਾ ਨਵਾਂ ਟ੍ਰੈਂਡ ਚੱਲ ਪਿਆ ਵੀ ਜਾਓ ਕੈਨੇਡਾ ਬਹੁਤ ਬੁਰਾ ਹਾਲ ਆ, ਮਾੜਾ। ਮੈਂ ਇਹ ਨਹੀਂ ਕਹਿੰਦਾ ਵੀ, ਮੈਂ ਕਹਿੰਦਾ ਨਾ ਵੀ ਪ੍ਰਮਾਤਮਾ ਨੇ ਜ਼ਿੰਦਗੀ ਦਿੱਤੀ ਆ, ਬੰਦੇ ਨੂੰ ਆਪਦੀ ਜ਼ਿੰਦਗੀ ਦਾ ਇੰਜੋਏ ਕਰਨਾ ਚਾਹੀਦਾ ਹੈ। ਹਰੇਕ ਜਗ੍ਹਾ ਜਾ ਕੇ ਦੇਖਣਾ ਚਾਹੀਦਾ ਹੈ, ਹਨਾ ਜੀ। ਜਿਵੇਂ ਹੁਣ ਆਪਣੇ ਗੁਰੂ ਸਾਹਿਬਾਂ ਦੇ ਜੀਵਨ ਤੇ ਵੀ ਲਓ, ਉਹ ਕੋਈ ਇੱਕ ਜਗ੍ਹਾ ਤਾਂ ਬੈਠੇ ਨਹੀਂ ਰਹੇ। ਗੁਰੂ ਨਾਨਕ ਸਾਹਿਬ ਆ, ਉਹਨਾਂ ਨੇ ਸਾਰੀਆਂ ਜਗ੍ਹਾ ਦੀ ਯਾਤਰਾਵਾਂ ਕੀਤੀਆਂ, ਠੀਕ ਹੈ ਨਾ ਜੀ। ਹੁਣ ਆਪਾਂ ਵੀ ਆਪਣੇ ਪੁਰਾਣੇ ਬਜ਼ੁਰਗ ਸੀ, ਜਾਂਦੇ ਸੀ, ਖੱਟ ਕਮਾ ਕੇ ਵਾਪਸ ਆ ਜਾਂਦੇ ਸੀ। ਹੁਣ ਵੀ ਜੇ ਕੋਈ ਜਾਣਾ ਪ੍ਰਵਾਸ ਮਾੜਾ ਨਹੀਂ, ਕਰਨਾ ਚਾਹੀਦਾ ਹੈ, ਪਰ ਇਹ ਨਹੀਂ ਵੀ ਹਾਂ ਆਪਾਂ ਉੱਥੋਂ ਉੱਥੇ ਜਾ ਕੇ ਉੱਥੇ ਰਹਿ ਪੋ। ਆਪਦਾ ਜਾਓ, ਚੂਜ਼ ਕਰੋ, ਕਮਾਓ, ਸਾਰਾ ਕੁਝ ਕਰੋ, ਤਰੱਕੀਆਂ ਕਰੋ ਤੇ ਆਪਦਾ ਭਾਵੇਂ ਵਾਪਸ ਆ ਜਾਓ।
ਜੀ, ਔਰ ਨਾਲ ਹੀ ਗੁਰਪ੍ਰੀਤ ਨੇ। ਦਰਸ਼ਕੋ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਔਰ 1 ਟੂ 1 ਜਿਹੜਾ ਇਹਨਾਂ ਦੇ ਨਾਲ ਸਵਾਲ ਜਵਾਬ ਹੋਣਗੇ। ਗੁਰਪ੍ਰੀਤ, ਜੇਕਰ ਇੱਥੋਂ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ, ਭਲੀ ਭਾਂਤੀ ਸਾਰੇ ਹੀ ਜਾਣਦੇ ਆਪਾਂ, ਪਰ ਇੰਨਾ ਵੀ ਮਾੜਾ ਨਹੀਂ ਜਿਸ ਤਰ੍ਹਾਂ ਲੋਕ ਦਿਖਾ ਰਹੇ ਨੇ ਸੋਸ਼ਲ ਮੀਡੀਆ ਤੇ, ਛੇਤੀ ਲੋਕ ਮੰਨ ਜਾਂਦੇ ਨੇ ਨਾ। ਤੇ ਪਹਿਲਾਂ ਤਾਂ ਮੈਂ ਚਾਹੂੰਗਾ ਕਿ ਦਰਸ਼ਕਾਂ ਨੂੰ ਆਪਣੇ ਜੋ ਇਮੀਗ੍ਰੇਸ਼ਨ ਸੈਂਟਰ ਖੋਲ੍ਹਿਆ, ਇਹਨਾਂ ਦਾ ਸਬੱਬ ਕਿਵੇਂ ਬਣਿਆ ਤੇ ਜਿਹੜੇ ਮੌਜੂਦਾ ਹਾਲਾਤ ਨੇ ਸਟੂਡੈਂਟਾਂ ਨੂੰ ਲੈ ਕੇ ਜਾਂ ਬਾਹਰ ਜਾਣ ਨੂੰ ਲੈ ਕੇ, ਉਹ ਕਿਸ ਤਰ੍ਹਾਂ ਦੇ ਤੁਹਾਡੇ ਮੁਤਾਬਕ?
ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਸਬੱਬ ਦੀ, ਅਸੀਂ ਸਟਾਰਟਿੰਗ ਤੋਂ ਹੀ ਇਕੱਠੇ ਹਾਂ। ਪਹਿਲਾਂ ਅਸੀਂ ਸਟੂਡੈਂਟ ਸੀ, ਪ੍ਰਾਇਮਰੀ ਸਕੂਲ ਵਿੱਚ ਇਕੱਠੇ ਪੜ੍ਹਦੇ ਰਹੇ ਹਾਂ, ਫਿਰ ਸੈਕੰਡਰੀ ਸਕੂਲ ਵਿੱਚ, ਫਿਰ ਕਾਲਜ ਲੈਵਲ ਤੱਕ ਇਕੱਠੇ ਪੜ੍ਹੇ ਹਾਂ। ਉਸ ਤੋਂ ਬਾਅਦ ਚਲੋ ਇਹ ਬਾਹਰ ਚਲਿਆ ਗਿਆ, ਮੇਰਾ ਇੱਥੇ ਆਈਲੈਟਸ ਸੈਂਟਰ ਸੀ, ਮੈਂ ਇੱਥੇ ਸੀ। ਉਸ ਤੋਂ ਬਾਅਦ ਹੁਣ ਇਹ ਵਾਪਸ ਆਇਆ ਤੇ ਇਦਾਂ ਹੀ ਅਸੀਂ ਗੱਲਬਾਤ ਕੀਤੀ ਬਈ ਕੰਮ ਸਟਾਰਟ ਕਰਨਾ। ਤੇ ਇਮੀਗ੍ਰੇਸ਼ਨ ਦਾ ਵੈਸੇ ਪਹਿਲਾਂ ਵੀ ਥੋੜਾ ਬਹੁਤਾ ਮੈਂ ਕੰਮ ਕਰੀ ਜਾਂਦਾ ਸੀ। ਤੇ ਇਹਨੇ ਮੇਰੇ ਨਾਲ ਗੱਲ ਕੀਤੀ ਵੀ ਅੱਜ ਕੱਲ੍ਹ ਇਦਾਂ ਹੋ ਰਿਹਾ ਬਾਹਰ ਜਾ ਕੇ ਵੀ ਸਟੂਡੈਂਟ ਚਲੇ ਜਾਂਦੇ, ਉੱਥੇ ਕੋਈ ਹਾਲ ਨਹੀਂ ਪੁੱਛਦਾ, ਉਹਨਾਂ ਨੂੰ ਪਹਿਲਾਂ ਹੀ ਨਹੀਂ ਪਤਾ ਹੁੰਦਾ ਵੀ ਆਪਾਂ ਕਿੱਥੇ ਜਾਣਾ ਕਿੱਥੇ ਨਹੀਂ। ਤੇ ਇਸ ਲਈ ਅਸੀਂ ਫਿਰ ਰਾਏ ਕੀਤੀ ਤੇ ਇਮੀਗ੍ਰੇਸ਼ਨ ਦਾ ਕੰਮ ਸਟਾਰਟ ਕੀਤਾ ਤਾਂ ਕਿ ਲੋਕਾਂ ਨੂੰ ਇੱਕ ਸਹੀ ਰਾਏ ਦੇ ਸਕੀਏ। ਇਮੀਗ੍ਰੇਸ਼ਨ ਹੋਰ ਵੀ ਬਹੁਤ ਨੇ, ਸਾਰੇ ਵਧੀਆ, ਅਸੀਂ ਨਹੀਂ ਕਹਿੰਦੇ ਅਸੀਂ ਸਭ ਤੋਂ ਵਧੀਆ, ਸਾਰੇ ਵਧੀਆ ਨੇ, ਬਸ ਫਰਕ ਇੰਨਾ ਕੁ ਕਿ ਸਹੀ ਰਾਏ ਦੇਣ ਵਾਲੇ ਘੱਟ ਨੇ। ਕਈ ਇਹ ਸੋਚਦੇ ਨੇ ਵੀ ਸਾਡੇ ਕੋਲ ਆ ਗਿਆ, ਚਲੋ ਫਾਈਲ ਲਗਾ ਦਿਓ। ਕੋਈ ਨਹੀਂ ਕਹਿੰਦਾ ਵੀ ਹਾਂ ਤੂੰ ਨਾ ਲਗਾ ਜਾਂ ਤੂੰ ਵੇਟ ਕਰ ਲੈ ਜਾਂ ਤੇਰਾ ਇਹ ਕੰਮ ਠੀਕ ਨਹੀਂ। ਬਸ ਇਹ ਥੋੜਾ ਬਹੁਤਾ ਫਰਕ ਆ। ਅਸੀਂ ਇਹ ਕਹਿੰਦੇ ਵੀ ਸਾਡੇ ਕੋਲ ਇੱਕ ਵਾਰ ਆਓ, ਸਾਥੋਂ ਰਾਏ ਲਓ, ਜੇ ਤੁਹਾਨੂੰ ਠੀਕ ਲੱਗਦਾ ਠੀਕ ਹੈ, ਤੁਸੀਂ ਫਾਈਲ ਆਪਣਾ ਅਪਲਾਈ ਕਰੋ ਤੇ ਨਹੀਂ ਵੇਟ ਕਰੋ। ਜਿਵੇਂ ਹੁਣ ਆਪਾਂ ਰੂਲ ਚੇਂਜ ਦੀ ਗੱਲ ਕਰ ਰਹੇ ਹਾਂ, ਇੰਨਾ ਜ਼ਿਆਦਾ ਹਜੇ ਕੁਝ ਡਿਫਰੈਂਸ ਨਹੀਂ ਆਇਆ। ਫਰਕ ਕੀ ਆ, ਥੋੜੀ ਜਿਹੀ ਉਹਨਾਂ ਨੇ ਰੇਸ਼ੋ ਘਟਾਤੀ ਹੈ ਵੀਜ਼ੇ ਦੀ, ਸਟੂਡੈਂਟ ਵੀਜ਼ੇ ਦੀ, ਜਿਹੜੇ ਕਿ ਪਲੱਸ 2 ਵਾਲੇ ਨੇ ਜਾਂ ਉਹਦੇ ਵਿੱਚ ਜਿਹੜਾ ਸਪਾਊਸ ਵੀਜ਼ਾ ਹੁਣ ਵੀ ਮਿਲਣਗੇ, ਇਹ ਨਹੀਂ ਕਿ ਬੰਦ ਹੋ ਗਏ ਨੇ। ਪ੍ਰੋਬਲਮ ਕੀ ਆ, ਥੋੜੀ ਰੇਸ਼ੋ ਘੱਟ ਆ ਤੇ ਆਪਾਂ ਨੂੰ ਇਹ ਦੇਖਣਾ ਪੈਣਾ ਵੀ ਆਪਾਂ ਜਾ ਕਿੱਥੇ ਰਹੇ ਹਾਂ। ਜਿਸ ਜਗ੍ਹਾ ਤੇ ਪਹਿਲਾਂ ਹੀ ਕਾਫੀ ਜ਼ਿਆਦਾ ਭੀੜ ਹੋ ਚੁੱਕੀ ਕਹਿ ਸਕਦੇ ਹਾਂ, ਭੀੜ ਹੀ ਕਹਿ ਸਕਦੇ ਹਾਂ, ਜ਼ਿਆਦਾ ਜਨਸੰਖਿਆ ਹੋ ਗਈ ਆ, ਤੇ ਉੱਥੇ ਆਟੋਮੈਟਿਕਲੀ ਵੀਜ਼ੇ ਘੱਟ ਮਿਲਣਗੇ ਮਿਲਣਗੇ ਉਹਨਾਂ ਨੂੰ। ਜਿੱਥੇ ਨਹੀਂ ਜਾ ਰਹੇ ਸਟੂਡੈਂਟ, ਜਿਹੜੀਆਂ ਯੂਨੀਵਰਸਿਟੀ ਜਾਂ ਕਾਲਜ ਪਹਿਲਾਂ ਹੀ ਖਾਲੀ ਸੀ, ਉੱਥੇ ਹੁਣ ਵੀ ਉਹ ਬੁਲਾ ਰਹੇ ਨੇ, ਜਿੰਨੇ ਮਰਜ਼ੀ ਜਾ ਸਕਦੇ ਨੇ। ਇਹੀ ਫਰਕ ਹੈ ਬਸ।
ਵੀ ਲੋਕਾਂ ਨੂੰ ਅਫਵਾਹਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ। ਤੁਹਾਡੇ ਮੁਤਾਬਕ ਜੇ ਪੰਜਾਬ ਦੀ ਗੱਲ ਕਰੀਏ ਤਾਂ ਜਾ ਰਹੇ ਨੇ ਅੱਜ ਵੀ student?
ਨਹੀਂ, ਹਾਂ, ਜਾ ਰਹੇ ਨੇ। ਜਿਵੇਂ ਆਪਾਂ ਤੁਸੀਂ ਪਹਿਲਾਂ ਕੁਐਸਚਨ ਕੀਤਾ ਸੀ ਇਹਨਾਂ ਨੂੰ ਵੀ ਬਹੁਤ ਔਖਾ ਹੋ ਗਿਆ ਉੱਥੇ। ਔਖਾ ਕਿਹਨਾਂ ਲਈ ਹੋਇਆ? ਜਿਹਨੇ ਮਿਹਨਤ ਨਹੀਂ ਕਰਨੀ ਚਾਹੁੰਦਾ।
ਨਹੀਂ ਕਰਨੀ, ਬਿਲਕੁਲ।
ਆਪਾਂ ਚਾਹੁੰਦੇ ਕੀ ਆ ਜਾਂ ਸਮਝਦੇ ਕੀ ਆ, ਸੋਚਦੇ ਕੀ ਆ ਵੀ ਮੇਰਾ ਵੀਜ਼ਾ ਲੱਗ ਗਿਆ, ਬਸ ਮੈਂ ਸੈੱਟ ਹੋ ਗਿਆ। ਕਈ ਸਟੂਡੈਂਟਸ ਆ ਜਾਂ ਆਪਣੇ ਜਿਹੜੇ ਇੱਥੋਂ ਜਾਂਦੇ ਆ, ਨੂੰ ਇਹ ਸੋਚਦੇ ਵੀ ਮੇਰਾ ਕੈਨੇਡਾ ਦਾ ਵੀਜ਼ਾ ਲੱਗ ਗਿਆ, ਬਸ ਇਹ ਮੇਰਾ ਕੀ ਜਿਹੜਾ ਸੰਘਰਸ਼ ਸੀ ਖਤਮ ਹੋ ਗਿਆ। ਇਹੀ ਸੰਘਰਸ਼ ਸੀ ਪਹਿਲਾਂ ਮੈਂ ਆਈਲੈਟਸ ਕੀਤਾ 2-3 ਸਾਲਾਂ 'ਚ, ਵੀਜ਼ਾ ਲੈ ਲਿਆ, ਮੇਰਾ ਕੰਮ ਖਤਮ, ਜਦ ਕਿ ਉਹਦਾ ਕੰਮ ਸਟਾਰਟ ਹੁੰਦਾ। ਆਪਾਂ ਇੱਥੇ ਵੀ ਆ, ਕਿਵੇਂ ਵੀ ਆ, ਜਿਹਨੇ ਆਪਣੀ ਜ਼ਿੰਦਗੀ ਸੈੱਟ ਹੋਣਾ ਮਿਹਨਤ ਤਾਂ ਕਰਨੀ ਪੈਣੀ ਹੈ।
ਕਰਨੀ ਪੈਣੀ।
ਜਿਹੜਾ ਉੱਥੇ ਜਾ ਕੇ ਮਿਹਨਤ ਕਰੂਗਾ ਤੇ ਜ਼ਿੰਦਗੀ ਸੈੱਟ ਹੋਵੇਗਾ ਹੀ ਆਪਦੀ ਚੋਂ। ਬਸ ਮਿਹਨਤ ਦਾ ਫਰਕ ਆ। ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ ਥੋੜਾ ਜਿਹਾ ਮਿਹਨਤ ਘੱਟ ਕਰਦੇ ਨੇ, ਜਿਹੜਾ ਮਿਹਨਤ ਕਰਦਾ ਉਹ ਭਾਵੇਂ ਇੱਥੇ ਆ ਭਾਵੇਂ ਉੱਥੇ ਆ, ਉਹ ਆਪਣੀ ਜ਼ਿੰਦਗੀ 'ਚ ਸਫਲ ਹੋ ਹੀ ਜਾਂਦਾ।
ਜੀ, ਔਰ ਮਨਵੀਰ ਜੀ, ਨਾਲ ਹੀ ਤੁਹਾਨੂੰ ਸਵਾਲ ਹੈ ਕਿ ਤੁਸੀਂ ਇੱਥੇ ਪੰਜਾਬ ਆਏ ਹੋ, ਤੁਹਾਡਾ ਮੇਨ ਮੋਟਿਵ ਕੀ ਸੀ? ਕਿਉਂਕਿ ਹਾਲਾਂਕਿ ਤੁਸੀਂ ਪੀਆਰ ਹੋ ਉੱਥੇ, ਗੁਰਪ੍ਰੀਤ ਨੇ ਦੱਸਿਆ ਕਿ ਤੁਸੀਂ ਕਲਾਸਮੇਟ ਹੋ, ਬਚਪਨ ਤੋਂ ਇਕੱਠੇ ਰਹੇ ਹੋ, ਤੁਹਾਡਾ ਮੇਨ ਮੋਟਿਵ ਕੀ ਹੈ ਇੱਥੇ ਜਿਹੜਾ ਇਮੀਗ੍ਰੇਸ਼ਨ ਦਾ ਕੰਮ ਕਰਨ ਦਾ?
ਮੇਰਾ ਮੇਨ ਮੋਟਿਵ ਇਹੀ ਸੀਗਾ ਜੀ, ਜਿਵੇਂ ਗੁਰਪ੍ਰੀਤ ਨੇ ਦੱਸਿਆ ਵੀ ਮੈਂ ਜਦੋਂ ਵਾਪਸ ਆਇਆ ਤੇ ਮੇਰਾ ਮਨ ਸੀਗਾ ਵੀ ਇੱਥੇ ਮੈਂ ਕੋਈ ਆਪਦਾ ਬਿਜ਼ਨਸ ਸਟਾਰਟ ਕਰਾਂ, ਕਿਉਂਕਿ ਮੈਂ ਆਲਰੇਡੀ ਤੁਹਾਨੂੰ ਦੱਸ ਚੁੱਕਿਆ ਮੈਂ 10-11 ਸਾਲ ਮੈਂ ਲਾਏ ਆ ਉੱਧਰ, ਹਨਾ ਜੀ। ਚਲੋ ਮੈਂ ਕਮਾਈ ਕੀਤੀ ਬਹੁਤ ਵਧੀਆ, ਮੈਨੂੰ ਕੈਨੇਡਾ ਨੇ ਬਹੁਤ ਕੁਝ ਦਿੱਤਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਮੈਂ ਕੈਨੇਡਾ ਨੂੰ ਮਾੜਾ ਨਹੀਂ ਕਹਿੰਦਾ, ਬਹੁਤ ਕੁਝ ਪ੍ਰਾਪਤ ਕੀਤਾ ਉੱਥੋਂ, ਹਨਾ ਜੀ। ਮੁੜ ਕੇ ਮੇਰਾ ਮਨ ਇਹ ਸੀਗਾ ਵੀ ਮੈਂ ਇੱਥੇ ਆਣ ਕੇ ਕੁਛ ਆਪਦਾ ਬਿਜ਼ਨਸ ਸਟਾਰਟ ਕਰਾਂ। ਇੱਕ ਮੈਂ ਪਹਿਲਾਂ ਵੀ ਉੱਧਰ ਵੀ ਜਿਵੇਂ ਘਰੇ ਵੀ ਕੋਈ ਮੇਰਾ ਫਰੈਂਡ ਸਰਕਲ ਜਾਂ ਕੋਈ ਹੋਰ, ਉੱਥੋਂ ਵੀ ਮੈਂ ਬੈਠਾ ਵੀਜ਼ੇ ਵਗੈਰਾ ਅਪਲਾਈ ਕਰ ਦਿੰਦਾ ਸੀ। ਮੇਰਾ ਇੰਟਰਸਟ ਸੀ ਇਸ ਚੀਜ਼ 'ਚ, ਜਿਵੇਂ ਸ਼ੌਂਕ ਸੀ ਮੈਨੂੰ ਇਸ ਚੀਜ਼ ਦਾ। ਤੇ ਇੱਕ ਉੱਥੇ ਵੀ ਬੈਠਾ ਮੈਂ ਕਰੀ ਜਾਂਦਾ ਸੀਗਾ ਜੀ, ਘਰੇ ਵੀ ਹੋਰ ਫਰੈਂਡ ਸਰਕਲ 'ਚ ਕਿਸੇ ਨੂੰ ਕੋਈ ਹੈਲਪ ਦੀ ਲੋੜ ਆ ਤਾਂ ਮੈਂ ਕਰ ਦਿੰਦਾ ਸੀ। ਨੰਬਰ 2 ਤੇ ਇੱਕ ਮੈਨੂੰ ਇਹ ਬਹੁਤ ਮਹਿਸੂਸ ਹੁੰਦਾ ਸੀ ਜਦੋਂ ਉੱਥੇ ਦੇਖਣਾ ਵੀ ਬਹੁਤ ਏਜੰਟ ਵੇਖਦੇ ਸੀ ਜਦੋਂ ਇੱਥੇ ਗੜਬੜ ਹੁੰਦੀ ਸੀ ਵੀ ਇੱਥੋਂ ਫਾਈਲ ਕਿਸੇ ਹੋਰ ਸਿਸਟਮ ਚ ਲਾ ਦੇਣੀ ਆ, ਮੁੜ ਕੇ ਉੱਥੇ ਜਾ ਕੇ ਵਰਕ ਪਰਮਿਟ ਨਹੀਂ ਮਿਲਦਾ ਸੀ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਮੈਨੂੰ ਇਹ ਲੱਗਣਾ ਵੀ ਯਾਰ ਮੇਰੇ 'ਚ ਕੁਆਲਿਟੀ ਆ ਵੀ ਆਪਾਂ ਇਹ ਕੰਮ ਕਰ ਸਕਦੇ ਆ। ਚਲੋ ਗੁਰਪ੍ਰੀਤ, ਇਹਦੇ ਕੋਲ ਐਕਸਪੀਰੀਅੰਸ ਸੀਗਾ ਪਹਿਲਾਂ, ਇਹਦਾ ਆਇਲਸ ਤੇ ਥੋੜਾ ਜਿਹਾ ਇਮੀਗ੍ਰੇਸ਼ਨ ਦਾ ਕੰਮ ਕਰਦਾ ਸੀਗਾ। ਮੈਂ ਜਦੋਂ ਇਹਦੇ ਨਾਲ ਰਾਏ ਕੀਤੀ ਵੀ ਮੇਰਾ ਮਨ ਆ ਵੀ ਇੱਥੇ ਕੋਈ ਕੰਮ ਸਟਾਰਟ ਕਰਨ ਦਾ ਇਦਾਂ ਦਾ ਵੀ ਜਿਵੇਂ ਇਮੀਗ੍ਰੇਸ਼ਨ ਦਾ ਕੰਮ ਕਰ ਲਈਏ, ਤੇ ਇਹ ਤੁਹਾਨੂੰ ਜਿਵੇਂ ਉਹਨੇ ਦੱਸਿਆ ਇਹ ਵੀ ਪਹਿਲਾਂ ਮੇਰੇ ਕੋਲ ਇਹ ਤਜਰਬਾ ਸੀਗਾ, ਤਾਂ ਫਿਰ ਅਸੀਂ ਦੋਨਾਂ ਨੇ ਰਾਏ ਵਿਚਾਰ ਕਰਕੇ ਜਦੋਂ ਇਹ ਅਸੀਂ ਸਟਾਰਟ ਕੀਤਾ, ਸ਼ੁਰੂ ਕੀਤਾ, ਤੇ ਇੱਕ ਮੈਨੂੰ ਇਹ ਲੱਗਦਾ ਸੀ ਵੀ ਜੇਕਰ ਕੋਈ ਕੋਈ ਜਿਹਦੇ ਕੋਈ ਮਾੜਾ ਮੋਟਾ ਵੀ ਲੱਗਦਾ ਵੀ ਨਹੀਂ ਇਹ ਕਰਨ ਜਾਣਾ ਚਾਹੀਦਾ, ਤਾਂ ਆਪਾਂ ਉਹਨੂੰ ਰੋਕਾਂਗੇ। ਚਲੋ ਆਪਣਾ ਫਰਜ਼ ਆ ਸਹੀ ਰਾਏ ਦੇਣ ਦਾ, ਪੈਸੇ ਖਾਣ ਦਾ ਜਾਂ ਕਮਾਉਣ ਦਾ, ਹਨਾ।
ਨਾ ਕਿ ਦੂਜੇ ਏਜੰਟਾਂ ਨੂੰ ਪੈਸੇ
ਅਸੀਂ ਇਹ ਸੋਚਿਆ ਸੀ ਵੀ ਅਗਲੇ ਨੂੰ ਕਮ ਸੇ ਕਮ ਸਹੀ ਰਾਏ ਤਾਂ ਦੇਵਾਂਗੇ ਨਾ। ਚਲੋ ਜੇਕਰ ਅਗਲੇ ਨੇ, ਜਿਵੇਂ ਕਹਿੰਦੇ ਵੀ ਅਗਲੇ ਨੇ ਕਈ ਵਾਰੀ ਅਗਲੇ ਨੂੰ ਇਹ ਲੱਗਦਾ ਵੀ ਜਾਣ ਬੁੱਝ ਕੇ ਸਾਨੂੰ ਕਹਿ ਰਹੇ ਆ, ਚਲੋ ਸਮਾਂ ਆਉਣ ਤੇ ਜਦੋਂ ਅਗਲੇ ਨਾਲ ਗਾਂਹ ਨਾਲ ਗੜਬੜ ਹੁੰਦੀ ਆ, ਤਾਂ ਫਿਰ ਤਾਂ ਉਹ ਬੰਦਾ ਸੋਚਦਾ ਨਾ, ਇੱਕ ਵਾਰ ਤਾਂ ਬੰਦੇ ਦੇ ਦਿਮਾਗ 'ਚ ਇਹ ਚੀਜ਼ ਆਉਂਦੀ ਆ ਵੀ ਮੈਨੂੰ ਉਹ ਬੰਦੇ ਨੇ ਸਹੀ ਰਾਏ ਦਿੱਤੀ ਸੀ। ਮੈਨੂੰ ਇਹ ਲੱਗਦਾ ਹੁੰਦਾ ਸੀ ਵੀ ਉੱਥੇ ਜਾ ਕੇ ਬੁਰਾ ਹਾਲ ਹੁੰਦਾ ਜਿਹੜਾ ਬੱਚਿਆਂ ਦਾ ਜਾਂ ਗਲਤ ਗਾਈਡੈਂਸ ਕਰਕੇ, ਹਨਾ, ਵੀ ਉਹ ਚੀਜ਼ ਨੂੰ ਥੋੜਾ ਜਿਹਾ ਰੋਕਿਆ ਜਾਵੇ, ਹਨਾ ਜੀ। ਤੇ ਵੀ ਪਹਿਲਾਂ ਤੋਂ ਹੀ ਜੇ ਆਪਾਂ ਸਹੀ ਲਾਈਨ ਤੇ ਜਾਵਾਂਗੇ, ਸਹੀ ਰਾਹ ਚੂਜ਼ ਕਰਾਂਗੇ, ਤਾਂ ਆਟੋਮੈਟਿਕਲੀ ਆ ਵੀ ਉੱਧਰ ਜਾ ਕੇ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਗੁਰਪ੍ਰੀਤ ਜੀ, ਤੁਹਾਨੂੰ ਸਵਾਲ ਹੈ ਕਿ ਥੋੜਾ ਸਮਾਂ ਹੀ ਹੋਇਆ ਔਰ ਤੁਹਾਡੇ ਹੁਣ ਤੱਕ ਕਿੰਨੇ ਵੀਜ਼ੇ ਆ ਚੁੱਕੇ ਆ ਤੇ ਕਿੰਨੇ ਕੁ ਸੈਟੀਸਫਾਈਡ ਨੇ ਲੋਕਾਂ ਦੇ?
ਨਹੀਂ, ਜਿੰਨੇ ਕੁ ਸਾਨੂੰ ਲੋਕ ਮਿਲੇ ਨੇ, ਸਾਰੇ ਸਾਡੇ ਤੋਂ ਸੈਟੀਸਫਾਈ ਨੇ। ਤੇ ਹੁਣ ਵੀਜ਼ਿਆਂ ਦੀ ਗੱਲ ਕਰੀਏ ਤਾਂ ਸਾਡੇ ਹੁਣ ਤੱਕ ਕਮ ਸੇ ਕਮ 14-15 ਵਿਜ਼ਟਰ ਵੀਜ਼ੇ ਤੇ ਦੋ ਦੋ ਵੀਜ਼ੇ ਸੁਪਰ ਵੀਜ਼ਾ ਆ ਚੁੱਕੇ ਨੇ ਅਤੇ ਵਰਕ ਪਰਮਿਟ ਦੀਆਂ ਸਾਡੀਆਂ ਦੋ ਤਿੰਨ ਫਾਈਲਾਂ ਜਿਹੜੀਆਂ ਪ੍ਰੋਸੈਸ ਅਧੀਨ ਚੱਲ ਰਹੀਆਂ ਨੇ। ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਸਾਡਾ 100% ਰਿਜ਼ਲਟ ਹੁਣ ਤੱਕ, ਸਾਡਾ ਹਜੇ ਤੱਕ ਕੋਈ ਵੀ ਵੀਜ਼ਾ ਰਿਫਿਊਜ਼ ਨਹੀਂ ਹੋਇਆ ਜੋ ਵੀ ਅਸੀਂ ਅਪਲਾਈ ਕੀਤੇ ਨੇ।
ਜੀ ਗੁਰਪ੍ਰੀਤ ਜੀ, ਏਜੰਟਾਂ ਦੀ ਗੱਲ ਕਰੀਏ, ਜਿਵੇਂ ਠੱਗੀ ਦੀ ਗੱਲ ਕਰੀਏ, ਆਪਾਂ ਪੰਜਾਬ 'ਚ ਰਹਿੰਦੇ ਹਾਂ, ਇਹਨਾਂ ਨੂੰ ਤਾਂ ਸਾਰਾ ਪਤਾ ਹੀ ਉੱਧਰ ਕੀ ਕੁਝ ਹੋ ਰਿਹਾ, ਤੇ ਤੁਹਾਨੂੰ ਕੀ ਲੱਗਦਾ ਕਿ ਇਕੱਲਾ ਪੈਸਾ ਨਹੀਂ ਦੇਖਣਾ ਚਾਹੀਦਾ, ਸਹੀ ਰਾਹ ਕਿਵੇਂ ਪਾਇਆ ਜਾ ਸਕਦਾ?
ਜਿਹੜੀ ਇਹ ਠੱਗੀ ਦੀ ਗੱਲ ਹੈ ਨਾ, ਇਹਦੇ ਵਿੱਚ ਥੋੜਾ ਬਹੁਤਾ ਆਪਣਾ ਵੀ ਹੱਥ ਹੁੰਦਾ ਜਿਹੜੇ ਆਪਾਂ ਸ਼ਿਕਾਰ ਹੁੰਨੇ ਆ ਨਾ, ਕਿਉਂਕਿ ਆਪਾਂ ਕਿਸੇ ਤੇ ਅੰਧਾ ਵਿਸ਼ਵਾਸ ਕਰ ਲੈਂਦੇ ਆ। ਜੋ ਵੀ ਆਪਾਂ ਨੂੰ ਏਜੰਟ ਕਹਿੰਦਾ ਤੁਸੀਂ ਪਾਸਪੋਰਟ ਦੇ ਦਿਓ, ਤੁਹਾਡਾ ਇੰਨਾ ਖਰਚਾ ਆਏਗਾ, ਤੁਹਾਨੂੰ ਵੀਜ਼ਾ ਮਿਲ ਜਾਏਗਾ ਘਰ ਬੈਠਿਆਂ ਨੂੰ। ਆਪਾਂ ਕੀ ਚਾਹੁੰਦੇ ਆ ਵੀ ਸਾਨੂੰ ਥੋੜੀ ਬਹੁਤੀ ਵੀ ਖੇਚਲ ਨਾ ਕਰਨੀ ਪਵੇ, ਵੀ ਸਾਨੂੰ ਘਰ ਬੈਠਿਆਂ ਨੂੰ ਸਾਰਾ ਕੁਝ ਮਿਲ ਜੇ, ਪੈਸੇ ਭਾਵੇਂ ਥੋੜੇ ਵੱਧ ਲੱਗ ਜਾਣ। ਤੇ ਇੱਥੇ ਹੀ ਆਪਾਂ ਸ਼ਿਕਾਰ ਹੋ ਜਾਂਦੇ ਆ ਠੱਗੀ ਦੇ। ਜੇ ਆਪਾਂ ਉਹਨਾਂ ਕੋਲੇ ਆਫਿਸ ਵਿਜ਼ਿਟ ਕਰਾਂਗੇ, ਉਹਨੂੰ ਪੁੱਛਾਂਗੇ ਵੀ ਸਾਡਾ ਤੁਸੀਂ ਕਿਸ ਆਧਾਰ ਤੇ ਫਾਈਲ ਲਾ ਰਹੇ ਹੋ, ਸਾਡੇ ਕੀ ਡਾਕੂਮੈਂਟ ਹੈ, ਕੀ ਤੁਸੀਂ ਸਾਡੀ ਫਾਈਲ 'ਚ ਅਪਲਾਈ ਕੀਤਾ, ਫਿਰ ਠੱਗੀ ਵੀ ਨਹੀਂ ਵੱਜੇਗੀ। ਕਿਉਂਕਿ ਹੁਣ ਸਾਡੇ ਕੋਲ ਕੋਈ ਵੀ ਆ ਜੋ ਅਪਲਾਈ ਕਰਵਾਉਂਦਾ, ਅਸੀਂ ਸਾਰੀ ਫਾਈਲ ਜਿਹੜੀ ਤਿਆਰ ਕਰਦੇ ਹਾਂ, ਉਹਨੂੰ ਨਾਲ ਦੀ ਨਾਲ ਦੇ ਦਿੰਦੇ ਹਾਂ ਵੀ ਆਹ ਤੇਰੀ ਫਾਈਲ ਆ, ਤੇਰੇ ਲਈ ਫਿਊਚਰ 'ਚ ਵੀ ਕੰਮ ਆਏਗੀ, ਤੈਨੂੰ ਜ਼ਰੂਰਤ ਆ ਤੂੰ ਦੇਖ ਸਕਦਾ ਵੀ ਮੇਰੀ ਫਾਈਲ 'ਚ ਕੀ ਸੀ ਕੀ ਨਹੀਂ। ਤੇ ਦੂਸਰੀ ਗੱਲ ਹੈ, ਕਦੇ ਵੀ ਫੇਕ ਡਾਕੂਮੈਂਟ ਅਸੀਂ ਯੂਜ਼ ਨਹੀਂ ਕਰਦੇ, ਜੋ ਕਿਸੇ ਦਾ ਹੈ ਉਹੀ ਕਰਦੇ ਨੇ। ਕਈ ਕੀ ਕਰਦੇ ਨੇ, ਐਕਸਪੀਰੀਅੰਸ ਵਗੈਰਾ ਬਣਾ ਦਿੰਦੇ ਨੇ, ਕਿਸੇ ਕਾਲਜ ਵਗੈਰਾ ਦੀ ਡਿਗਰੀ ਦੀ ਥੋੜੀ ਬਹੁਤੀ ਕੋਈ ਡਿਪਲੋਮਾ ਵਗੈਰਾ ਇਦਾਂ ਵੀ ਨਾਲ ਐਡ ਕਰ ਦਿੰਦੇ ਨੇ, ਜੋ ਕਿ ਜੇ ਵੀਜ਼ਾ ਲੱਗ ਗਿਆ ਚਲੋ ਠੀਕ ਹੈ, ਜੇ ਨਹੀਂ ਲੱਗਦਾ ਬਾਅਦ ਵਿੱਚ ਉਹਦੀ ਬਹੁਤ ਦਿੱਕਤ ਆਉਂਦੀ ਹੈ। ਜਿਹੜੇ ਆਪਣੇ ਕੋਲ ਡਾਕੂਮੈਂਟ ਹੁੰਦੇ ਵੀ ਨਹੀਂ, ਆਪਣੀ ਫਾਈਲ ਵਿੱਚ ਉਹ ਲਾਏ ਹੁੰਦੇ ਨੇ। ਤੇ ਇਸ ਕਰਕੇ ਯਾਨੀ ਜਦੋਂ ਵੀ ਆਪਾਂ ਫਾਈਲ ਲਾਉਣੀ, ਕਿਤੋਂ ਵੀ ਲਾਉਣੀ ਆ, ਹਮੇਸ਼ਾ ਆਪਦੇ ਜਿਹੜੇ ਕਿ ਜੈਨੂਅਨ ਡਾਕੂਮੈਂਟ ਆ ਉਹੀ ਯੂਜ਼ ਕਰੋ, ਕੁਝ ਵੀ ਵਿੱਚ ਫਰਾਡ ਨਾ ਕਰੋ।
ਜੀ। ਮਨਵੀਰ, ਤੁਹਾਡੇ ਨੂੰ ਸਵਾਲ ਹੈ ਕਿ ਬਾਹਰ ਜਾਂਦੇ ਨੇ ਸਟੂਡੈਂਟ, ਇੱਥੋਂ ਵੀਜ਼ਾ ਲੱਗ ਜਾਂਦਾ, ਬੜੇ ਖੁਸ਼ੀ-ਖੁਸ਼ੀ ਜਾਂਦੇ। ਜੇ ਬਰੈਂਪਟਨ ਜਾਂ ਅੰਟਾਰੀਓ ਦੀ ਗੱਲ ਕਰੀਏ, ਹੈ ਨਾ, ਇੱਕ ਦੋ ਹੋਰ ਵੀ ਸ਼ਹਿਰ ਹੋਣਗੇ ਜਿੱਥੇ ਸਟੂਡੈਂਟ ਦਾ ਬੜਾ ਬੁਰਾ ਹਾਲ ਆ, ਪਰ ਸਾਨੂੰ ਪਤਾ ਲੱਗਿਆ ਕਿ ਤੁਸੀਂ ਰੈਜ਼ੀਡੈਂਸ ਦਾ ਵੀ ਨਾਲ ਕਰ ਰਹੇ ਹੋ। ਕੀ ਪ੍ਰੋਸੈਸ ਹੈ ਜੀ? ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਜਿਵੇਂ ਇਹਦਾ ਸਿਸਟਮ ਇਹ ਹੈ ਜੀ, ਕੈਨੇਡਾ ਗਵਰਨਮੈਂਟ ਨੇ ਅਲੱਗ-ਅਲੱਗ ਸਿਸਟਮ ਸ਼ੁਰੂ ਕੀਤੇ ਹੋਏ ਆ। ਜਿਵੇਂ ਆਪਾਂ ਕਹਿ ਦਈਏ ਮੈਨੀਟੋਬਾ ਦਾ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ, ਜਿਵੇਂ ਆਪਣੇ ਅੱਜ ਤੋਂ 5-7 ਸਾਲ ਪਹਿਲਾਂ ਕਹਿੰਦੇ ਸੀ ਨਾ ਮੈਂ ਵਿਨੀਪੈਗ ਚੱਲਿਆ, ਮੈਂ ਪੁਆਇੰਟ ਸਿਸਟਮ ਤੇ ਕਹਿ ਦਿੰਦੇ ਸੀਗੇ ਨੰਬਰਾਂ ਤੇ, ਉਹਨੂੰ ਮੈਨੀਟੋਬਾ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਕਹਿੰਦੇ ਆ, MPNP। ਇੱਕ ਉਸ ਤੋਂ ਬਾਅਦ ਫਿਰ ਸਸਕੈਚਵਨ ਦਾ ਆ ਗਿਆ SINP, ਉਸ ਤੋਂ ਬਾਅਦ ਅਲਬਰਟਾ ਦੇ ਰੂਲ ਆ ਗਏ। ਹਰੇਕ ਪ੍ਰੋਵਿੰਸ ਨੇ ਅਲੱਗ-ਅਲੱਗ ਆਪਦੇ ਰੂਲ ਬਣਾਏ ਹੋਏ ਆ ਆਪਦੀ ਪ੍ਰੋਵਿੰਸ 'ਚ PR ਦੇਣ ਵਾਸਤੇ। ਉਹਦੇ ਅੰਡਰ ਜਾ ਕੇ ਵੀ ਆਪਾਂ PR apply ਕਰ ਸਕਦੇ ਆ। ਉਹਦੇ 'ਚ ਇਹ ਹੁੰਦਾ ਵੀ ਆਪਾਂ ਇੱਥੋਂ ਹੀ ਸਾਰੀ ਫੈਮਿਲੀ ਇਕੱਠੀ PR ਹੋ ਕੇ ਜਾਂਦੀ ਆ। ਉਹਦੇ 'ਚ ਇਹ ਨਹੀਂ ਵੀ ਸਟੂਡੈਂਟ ਜਾਣਾ ਪਊ ਜਾਂ ਵਰਕ ਪਰਮਿਟ ਤੇ ਜਾਵਾਂਗੇ। ਤੁਸੀਂ ਸੁਣਿਆ ਹੀ ਹੋਣਾ, ਅੱਜ ਤੋਂ 4-5 ਸਾਲ ਪਹਿਲਾਂ ਕਾਫੀ ਕਰੇਜ਼ ਸੀ ਆਪਣੇ ਆਪਣੇ ਏਰੀਏ 'ਚ ਵੀ ਪੁਆਇੰਟ ਸਿਸਟਮ ਤੇ ਚੱਲੇ ਆ ਅਸੀਂ, ਵਿਨੀਪੈਗ ਚੱਲੇ ਆ ਜੀ, ਸਪਾਂਸਰ ਕੀਤਾ ਸਾਨੂੰ। ਇਹ ਸੇਮ ਚੀਜ਼ ਉਹੀ ਆ, ਪੁਆਇੰਟ ਸਿਸਟਮ ਹੀ ਆ, ਬਸ ਇੰਨਾ ਕੁ ਵੀ ਅਲੱਗ-ਅਲੱਗ ਸ਼ਹਿਰਾਂ ਦਾ, ਅਲੱਗ-ਅਲੱਗ ਸਟੇਟਾਂ ਦਾ ਆ, ਆਪਾਂ ਜਿਵੇਂ ਕਹਿ ਦਿੰਦੇ ਆ, ਜਿਵੇਂ ਸਸਕੈਚਵਨ ਦਾ ਹੋ ਗਿਆ ਜਾਂ ਅਲਬਰਟਾ ਦਾ ਹੋ ਗਿਆ ਜਾਂ ਮੈਨੀਟੋਬਾ ਦਾ ਹੋ ਗਿਆ। ਇਹ ਕਾਫੀ ਇਦਾਂ ਦੇ ਪ੍ਰੋਗਰਾਮ ਚੱਲ ਰਹੇ ਆ ਜਿਹੜੇ, ਤੇ ਜੇਕਰ ਕਿਸੇ ਨੇ ਕੋਈ ਵੀ ਜਾਣਕਾਰੀ ਲੈਣੀ ਆ ਤਾਂ ਉਹ ਸਾਡੇ ਆਫਿਸ ਸਾਨੂੰ ਆਣ ਕੇ ਮਿਲ ਸਕਦਾ, ਅਸੀਂ ਅਵੇਲੇਬਲ ਆ।
ਤੁਸੀਂ ਤਿੰਨ ਸ਼ਹਿਰਾਂ ਦੀ ਗੱਲ ਕਰੀ ਆ, ਉਹਨਾਂ ਦੇ ਵਿੱਚ ਜਿਵੇਂ ਰੈਜ਼ੀਡੈਂਸ ਦਾ ਤੁਸੀਂ ਕਰਦੇ ਹੋ ਚੀਜ਼?
ਹਾਂਜੀ, ਆਪਾਂ ਕਰਦੇ ਹਾਂ ਜੀ। ਜਿਵੇਂ ਪ੍ਰੋਵਿੰਸ਼ੀਅਲ ਨੋਮੀਨੀ ਮੈਨੀਟੋਬਾ ਦਾ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਆ, ਆਪਾਂ ਉਹ ਵੀ ਕਰਦੇ ਆ। SINP ਦਾ ਵੀ ਕਰਦੇ ਆ, ਸਸਕੈਚਵਨ ਦਾ, ਜਿਵੇਂ ਮੈਂ ਤੁਹਾਨੂੰ ਦੱਸਿਆ ਅਲਬਰਟਾ ਦਾ ਵੀ ਕਰਦੇ ਆ। ਆਪਾਂ ਇਹਨਾਂ ਸਾਰਿਆਂ ਦੇ ਆਪਾਂ ਫਾਈਲਾਂ ਅਪਲਾਈ ਕਰਦੇ ਆ। ਜੇਕਰ ਕਿਸੇ ਨੇ ਕੋਈ ਵੀ ਰਾਏ ਲੈਣੀ ਹੈ ਤਾਂ ਸਾਨੂੰ ਮਿਲ ਸਕਦੇ ਆ।
ਜੀ ਗੁਰਪ੍ਰੀਤ ਜੀ, ਬਸ ਆਖਰੀ ਸਵਾਲ ਤੁਹਾਨੂੰ ਵੀ, ਤੁਸੀਂ ਲੋਕਲ ਹੋ, ਇੱਥੇ ਪੰਜਾਬ ਹੀ ਰਹੇ ਹੋ ਕਾਫੀ ਸਮਾਂ ਔਰ ਮੋਗਾ ਜ਼ਿਲ੍ਹਾ ਲਗਭਗ ਸਾਰੇ Jvs time channel ਨੂੰ ਫੋਲੋ ਕਰਦੇ ਨੇ। ਤੁਹਾਡੇ ਜ਼ਰੀਏ ਤੁਸੀਂ ਇੱਕ ਮੈਸੇਜ ਇਮੀਗ੍ਰੇਸ਼ਨ ਦੇ ਸੰਬੰਧ ਦੇ ਨਾਲ ਮੈਸੇਜ ਦੇਣਾ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਦਰਸ਼ਕ ਆਉਣ ਤੇ ਇੱਕ ਮੌਕਾ ਤੁਹਾਡੇ ਕੋਲ ਜ਼ਰੂਰ ਲੈਣ ਜਿਹੜੇ ਰਿਫਿਊਜ਼ ਕੇਸ ਆ?
ਹਾਂਜੀ, ਮੈਸੇਜ ਤਾਂ ਇਹੀ ਆ ਕਿ ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਸਾਡੇ ਕੋਲੇ ਆਓ, ਤੁਹਾਡੀ ਅਸੀਂ ਫਾਈਲ ਦੇਖਾਂਗੇ ਤੇ ਅਸੈਸਮੈਂਟ ਕਰਾਂਗੇ ਕਿ ਕੀ ਪ੍ਰੋਬਲਮ ਆ ਜਾਂ ਤੁਹਾਡਾ ਕਿਉਂ ਰਿਫਿਊਜ਼ ਹੋਇਆ। ਉਸ ਤੋਂ ਬਾਅਦ ਜੋ ਕਮੀਆਂ ਹੋਣਗੀਆਂ ਤੁਹਾਨੂੰ ਦੱਸੀਆਂ ਜਾਣਗੀਆਂ ਵੀ ਇਸ ਕਰਕੇ ਤੁਹਾਡਾ ਰਿਫਿਊਜ਼ ਹੋਇਆ, ਅਤੇ ਜੇ ਉਹਦੇ ਵਿੱਚ ਆਪਾਂ ਨੂੰ ਲੱਗਦਾ ਹੈ ਵੀ ਵੀਜ਼ੇ ਦੇ ਚਾਂਸਸ ਹੈ ਤੇ ਤਾਂ ਹੀ ਅਸੀਂ ਉਹਨੂੰ ਦੁਬਾਰਾ ਅਪਲਾਈ ਕਰਾਂਗੇ। ਇਦਾਂ ਨਹੀਂ ਵੀ ਹਾਂ ਸਾਡੇ ਕੋਲੇ ਆ ਗਏ ਤੇ ਅਸੀਂ ਅਪਲਾਈ ਕਰਾਂਗੇ ਹੀ ਕਰਾਂਗੇ। ਦੇਖਣਾ ਪਏਗਾ ਵੀ ਤੁਹਾਡੀ ਕੀ ਪ੍ਰੋਬਲਮ ਸੀ, ਕਿਉਂ ਤੁਹਾਡਾ ਵੀਜ਼ਾ ਰਿਜੈਕਟ ਹੋਇਆ। ਤੇ ਦੂਸਰੀ ਗੱਲ, ਜਿਹੜੇ ਆਪਾਂ ਤੁਸੀਂ ਸਟੂਡੈਂਟਸ ਆ ਜਾਂ ਵਰਕ ਪਰਮਿਟ ਤੇ ਆ, ਜੋ ਵੀ ਜਾਣਾ ਚਾਹੁੰਦਾ ਏ ਉਹ ਇਹ ਸੋਚ ਕੇ ਜਾਵੇ ਕਿ ਮੈਂ ਜਾ ਕੇ ਉੱਥੇ ਮਿਹਨਤ ਕਰਨੀ ਆ ਤੇ ਆਪਣੇ ਆਪ ਨੂੰ ਉੱਥੇ ਸੈੱਟ ਕਰਨਾ, ਨਾ ਕਿ ਇਹ ਸੋਚ ਕੇ ਜਾਵੇ ਵੀ ਮੈਂ ਉੱਥੇ ਜਾਊਂਗਾ ਤੇ ਸਾਰਾ ਕੁਝ ਆਪਣੇ ਆਪ ਹੋ ਜਾਏਗਾ। ਮਿਹਨਤ ਤਾਂ ਆਪਾਂ ਨੂੰ ਹੀ ਕਰਨੀ ਪੈਣੀ ਹੈ ਜੇ ਆਪਾਂ ਜਾਵਾਂਗੇ ਉੱਥੇ।
ਬਿਲਕੁਲ।
ਹਾਂਜੀ।
ਹਾਂਜੀ ਮਨਵੀਰ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਦਰਸ਼ਕਾਂ ਨੂੰ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਜੀ, ਜਿੱਦਾਂ ਕਿ ਗੁਰਪ੍ਰੀਤ ਨੇ ਪਹਿਲਾਂ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਸੀਗੀ ਵੀ ਡਾਕੂਮੈਂਟਸ ਬਾਰੇ, ਵੀ ਫੇਕ ਡਾਕੂਮੈਂਟਸ ਲੱਗਦੇ ਆ, ਹਨਾ। ਮੈਂ ਹਰ ਵਾਰੀ ਜਿਹੜਾ ਵੀ ਕੋਈ ਮੈਨੂੰ ਮਿਲਣ ਆਉਂਦਾ ਤੇ ਹੋਰ ਵੀ ਉਦਾਂ, ਮੈਂ ਸਭ ਨੂੰ ਇਹ ਗੱਲ ਕਹਿਣਾ ਰਹਿੰਦਾ ਵੀ ਇਹ ਮਤ ਸੋਚੋ, ਜੇਕਰ ਤੁਸੀਂ ਕੋਈ ਵੀ ਆਪਦਾ ਡਾਕੂਮੈਂਟ ਇੱਕ ਵਾਰੀ ਵੀ ਅੰਬੈਸੀ ਸਬਮਿਟ ਕਰਤਾ, ਅਗਲੀ ਵਾਰੀ ਆਪਾਂ ਕੁਝ ਹੋਰ ਦੇ ਦਾਂਗੇ। ਜੇਕਰ ਇੱਕ ਵਾਰੀ ਉਹ ਡਾਕੂਮੈਂਟ ਚਲਾ ਗਿਆ ਤਾਂ ਉਹ ਸਾਰੀ ਉਮਰ ਵਾਸਤੇ ਉਹ ਡਾਕੂਮੈਂਟ ਤੁਹਾਡੀ ਪ੍ਰੋਫਾਈਲ ਤੇ ਬੋਲੂਗਾ। ਕਿਸੇ ਤੇ ਵੀ ਅੰਧਾ ਵਿਸ਼ਵਾਸ ਕਰਨ ਤੋਂ ਪਹਿਲਾਂ ਵੈਰੀਫਾਈ ਕਰ ਲਓ ਵੀ ਮੇਰੇ ਡਾਕੂਮੈਂਟ ਜਿਹੜੇ ਲੱਗ ਰਹੇ ਉਹ ਜੈਨੂਅਨ ਲੱਗ ਰਹੇ ਆ। ਅੱਜ ਕੱਲ ਤਾਂ ਇੰਟਰਨੈਟ ਦਾ ਯੁੱਗ ਆ, ਹੈ ਨਾ ਜੀ, ਆਪਾਂ ਘਰੇ ਬੈਠੇ CIC ਦੀ ਸਾਈਟ ਤੇ ਜਾਓ ਤਾਂ ਕਿਸੇ ਤੇ ਵੀ ਵਿਸ਼ਵਾਸ ਕਰਨ ਤੋਂ ਪਹਿਲਾਂ, ਅੱਜ ਕੱਲ ਪੜ੍ਹੇ ਲਿਖੇ ਬੱਚੇ ਆ, ਠੀਕ ਹੈ ਨਾ ਜੀ, ਸਾਰਿਆਂ ਕੋਲੇ ਫੋਨ ਆ, ਲੈਪਟਾਪ ਆ, ਆਪਾਂ ਘਰੇ ਬੈਠੇ ਸਾਰਾ ਕੁਝ ਚੈੱਕ ਕਰ ਸਕਦੇ ਆ। ਕਿਸੇ ਤੇ ਵੀ ਵਿਸ਼ਵਾਸ ਕਰਨ ਤੋਂ ਪਹਿਲਾਂ ਸਾਰਾ ਕੁਝ CANADA ਦੀ ਸਾਈਟ ਤੇ ਜਾ ਕੇ ਆਪਾਂ ਚੈੱਕ ਕਰ ਸਕਦੇ ਹਾਂ। ਆਪਦੇ ਫੇਕ ਡਾਕੂਮੈਂਟ ਨਾ ਲਾਓ। ਤੇ ਨੰਬਰ 2 ਤੇ ਇੱਕ ਮੈਂ ਹੋਰ ਗੱਲ ਕਹੂੰਗਾ, ਕਿਸੇ ਤੇ ਵੀ ਪਿੱਛੇ ਲੱਗ ਕੇ ਇਹ ਨਾ ਕਹੋ ਵੀ ਕੈਨੇਡਾ ਨੇ ਖਣੀ ਪ੍ਰੋਗਰਾਮ ਬੰਦ ਕਰਤਾ। ਜਿਵੇਂ ਹੁਣ ਜਿਹਦੇ ਕੋਲੇ ਵੀ ਜਾਂਦੇ ਆ, ਹਰੇਕ ਪਾਸੋਂ ਇਹੀ ਗੱਲ ਸੁਣਨ ਨੂੰ ਆ ਰਹੀ ਆ ਵੀ ਸਟੂਡੈਂਟ ਤਾਂ ਬੰਦ ਕਰਤੇ।
ਬਿਲਕੁਲ, ਸਟੂਡੈਂਟ ਤੇ ਬੜਾ
ਸਟੂਡੈਂਟਾਂ ਤੇ ਬਹੁਤ ਗੱਲ ਹੈ, ਜਾਂ ਕਹਿੰਦੇ 2 ਸਾਲ ਵਾਸਤੇ ਬੈਨ ਲਾਤਾ। ਉਹਨਾਂ ਦੋਨਾਂ ਚੀਜ਼ਾਂ 'ਚ ਫਰਕ ਆ। ਤੁਸੀਂ ਸੁਣਿਆ ਹੋਣਾ ਵੀ ਕਹਿ ਦਿੰਦੇ ਆ BC ਨੇ ਤਾਂ ਬੰਦ ਕਰਤਾ ਜੀ। ਬ੍ਰਿਟਿਸ਼ ਕੋਲੰਬੀਆ ਨੇ ਸਟੂਡੈਂਟ ਵੀਜ਼ੇ ਬੰਦ ਨਹੀਂ ਕੀਤੇ, ਉਹਨਾਂ ਨੇ ਸਿਰਫ ਇੱਕ ਇਹ ਚੀਜ਼ ਤੇ ਰੋਕ ਲਾਈ ਹੈ ਵੀ ਜੇਕਰ ਕੋਈ ਉੱਥੇ ਰਹਿੰਦਾ ਬੰਦਾ, ਕਿਸੇ ਨੇ ਕੋਈ ਕਾਲਜ ਓਪਨ ਕਰਨਾ ਤਾਂ ਉਹ ਅਸੀਂ ਅਪਲਾਈ ਨਹੀਂ ਕਰ ਸਕਦਾ। ਉਹਨਾਂ ਨੇ ਉਹ 2 ਸਾਲ ਵਾਸਤੇ ਐਪਲੀਕੇਸ਼ਨਾਂ ਫਰੀਜ਼ ਕਰਤੀਆਂ ਵੀ ਕੋਈ ਉੱਥੇ ਨਵਾਂ ਕਾਲਜ ਨਹੀਂ ਖੋਲ ਸਕਦਾ। ਉਹ ਉਹਨਾਂ ਦੇ ਚਲੋ ਆਪਦੀ ਸਟੇਟ ਗਵਰਨਮੈਂਟ ਦੇ ਆਪਦੇ ਰੂਲ ਆ, ਤੇ ਪਰ ਉਹਨਾਂ ਨੇ ਹਾਲੇ ਸਟੂਡੈਂਟਾਂ ਦੇ ਹੱਕ 'ਚ ਕੋਈ ਇਦਾਂ ਦਾ ਕੋਈ ਬਿਆਨ ਨਹੀਂ ਦਿੱਤਾ। ਨੰਬਰ 2 ਤੇ ਜਿਹੜੇ ਹੋਰ ਵੀ ਆ ਕਹਿ ਰਹੇ ਆ ਕੈਨੇਡਾ ਨੇ ਰੋਕਤਾ ਜੀ, ਆਹ ਕਰਤਾ, ਹਾਂ ਠੀਕ ਆ, ਜਿਵੇਂ ਗੁਰਪ੍ਰੀਤ ਨੇ ਆਲਰੇਡੀ ਦੱਸ ਚੁੱਕਿਆ, ਇਦਾਂ ਦੀ ਹਾਲੇ ਕੋਈ ਵੀ ਗੱਲਬਾਤ ਨਹੀਂ ਹੋਈ। ਕਿਸੇ ਤੇ ਵੀ ਐਵੇਂ ਗੱਲਾਂ 'ਚ ਨਾ ਸੁਣ ਕੇ ਆਪ ਹੀ ਨਿਰਣੇ ਲਈ ਚੱਲੋ। ਇੱਕ ਵਾਰੀ ਜਾਓ ਤੁਸੀਂ, ਅਸੀਂ ਨਹੀਂ ਕਹਿੰਦੇ ਸਾਡੇ ਕੋਲੇ, ਹੋਰ ਕਿਸੇ ਵੀ ਜਿਹੜੇ ਸਹੀ ਰਾਏ ਦਿੰਦੇ ਆ ਉਹਨਾਂ ਏਜੰਟਸ ਨੂੰ ਜਾ ਕੇ ਆਪਾਂ ਸੰਪਰਕ ਕਰ ਸਕਦੇ ਹਾਂ ਤੇ ਉਹਨਾਂ ਨੂੰ ਜਾ ਕੇ ਮਿਲੋ। ਤੇ ਬਸ ਇੱਕ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਵੀ ਡਾਕੂਮੈਂਟ ਗਲਤ ਨਾ ਯੂਜ਼ ਕਰੋ, ਫੇਕ ਡਾਕੂਮੈਂਟ ਨਾ ਲਗਾਓ। ਇਹ ਮੁੜ ਕੇ ਬਹੁਤ ਵੱਡੀ ਪ੍ਰੋਬਲਮ ਆਉਂਦੀ ਆ। ਇਹ ਬਾਅਦ ਚੋਂ ਜਦੋਂ ਆਪਾਂ PR ਲਾਉਣ ਦੀ ਐਪਲੀਕੇਸ਼ਨ ਲਾਉਣੀ ਆ, ਉੱਥੇ ਵੀ ਪੰਗਾ ਪੈਂਦਾ ਤੇ ਮੁੜ ਕੇ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਜੀ, ਸ਼ੁਕਰੀਆ। ਦਰਸ਼ਕੋ, ਇਹ ਸਨ GNA ਦੇ MD Gurpreet ਔਰ ਮਨਵੀਰ ਗਿੱਲ, ਜਿਨ੍ਹਾਂ ਨੇ ਬਹੁਤ ਬਖੂਬੀ ਢੰਗ ਦੇ ਨਾਲ ਇਮੀਗ੍ਰੇਸ਼ਨ ਦੇ ਲਈ ਜਿਹੜੀਆਂ ਅੱਜ ਕੱਲ ਫੇਕ ਨਿਊਜ਼ ਨੇ ਜਾਂ ਸਟੂਡੈਂਟ ਦੇ ਵਿੱਚ ਗਲਤਫਹਿਮੀਆਂ ਨੇ, ਉਹਨਾਂ ਨੂੰ ਦੂਰ ਕਰਨ ਦੇ ਲਈ ਆਪਣੀ ਗੱਲਬਾਤ ਰੱਖੀ ਆ। ਤੇ ਨਿਹਾਲ ਸਿੰਘ ਵਾਲਾ ਦੇ ਧੂੜਕੋਟ ਰੋਡ ਉੱਪਰ GNA ਜਿਹੜਾ ਇਮੀਗ੍ਰੇਸ਼ਨ ਸਰਵਿਸ ਸੈਂਟਰ ਆ, ਉੱਥੇ ਜ਼ਰੂਰ ਪਹੁੰਚੋ, ਕਿਉਂਕਿ ਇਹ ਨਹੀਂ ਕਹਿ ਰਹੇ ਕਿ ਸਾਰੇ ਮਾੜੇ ਆ ਜਾਂ ਅਸੀਂ ਨਹੀਂ ਕਹਿ ਰਹੇ ਕਿ ਆਹ ਚੰਗਾ ਆਹ ਚੰਗਾ, ਪਰ ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ। ਇਹ ਕੈਨੇਡਾ ਤੋਂ ਇਹਨੇ 10-12 ਸਾਲ ਲਾ ਕੇ ਆਏ ਨੇ, ਇੱਧਰ ਪੰਜਾਬ ਦੇ ਨੇ, ਨਿਹਾਲ ਸਿੰਘ ਵਾਲਾ ਤੇ ਇੱਥੋਂ ਬਿਲੋਂਗ ਕਰਦੇ ਨੇ। ਤਾਂ ਜਿੰਨੇ ਵੀ ਇਹਨਾਂ ਦੇ ਜਾਣਕਾਰ ਨੇ ਉਹ ਇੱਕ ਵਾਰ ਜ਼ਰੂਰ ਇਹਨਾਂ ਦੀ ਸਰਵਿਸ ਦਾ ਜਿਹੜਾ ਲਾਭ ਉਠਾਓ। ਤੇ ਵੱਡੀ ਗੱਲ ਗੁਰਪ੍ਰੀਤ ਜੀ ਨੇ ਇਹ ਕਹੀ ਹੈ ਕਿ ਸਕਿੱਲ ਹੋਣਾ ਸਟੂਡੈਂਟ ਲਈ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਕੱਲ੍ਹ ਸਟੂਡੈਂਟ ਕੀ ਕਰਦੇ ਆ, ਮਾਪਿਆਂ ਤੇ ਡਿਪੈਂਡ ਹੁੰਦੇ ਨੇ, ਇੱਧਰੋਂ ਪੈਸੇ ਤਾਂ ਲਵਾ ਦਿੰਦੇ ਨੇ ਪਰ ਉੱਧਰ ਜਾ ਕੇ ਕੰਮ ਨਹੀਂ ਕਰਦੇ, ਔਖਾ ਉਹਨਾਂ ਦੇ ਲਈ ਹੈ। ਸੋ ਤੁਸੀਂ ਕੀ ਸੋਚਦੇ ਹੋ ਇਹਨਾਂ ਚੀਜ਼ਾਂ ਨੂੰ ਲੈ ਕੇ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ, ਪਰ ਇੱਕ ਵਾਰ GNA Dhurkot road ਤੇ ਜੋ ਇਮੀਗ੍ਰੇਸ਼ਨ ਆ ਉੱਥੇ ਜ਼ਰੂਰ ਪਹੁੰਚੋ। ਸੋ ਹੋਰ ਅਪਡੇਟਸ ਦੇ ਲਈ ਬਣੇ ਰਹੋ JVS time ਦੇ ਨਾਲ।